ਕਹ ਰਿਹਾ ਥਲੇ ਰਵਾਨਗੀ ਦੀ ਰਾਜੋ ਆਣਾ ਹੋ ਕੇ ਕਰ ਲੈ ਉਹ ਯਾਰ ਬਾਜੀ ਜਿਹੜੇ ਇਸ ਜੇਲ੍ਹ ਤੋਂ ਜਿਹੜੀ ਬੰਦੇ ਆ ਕੇ ਰਵਾਨਗੀ ਹੋਇਆ ਪਾਈ ਤੇ ਸੀ ਗਿਆ ਉਹ ਸੀ ਜੀ ਉਹ ਕਈ ਦਿਨਾਂ ਦੀ ਲਵਾਈ ਸਾਡੇ ਵੀ ਚਾਹਣਾ ਸੀ ਤੇ ਬੈਠ ਕੇ ਨਾ ਲਈ ਪਰ ਪਰਿਵਾਰਕ ਤੌਰ ਤੇ ਮੀਟਿੰਗ ਕਰਕੇ ਆਏ ਥੋੜੀ ਲਾ ਬਲੇ ਸੋ ਸੰਗਤਾ ਉਹ ਕੁਝ ਦਿਨ ਲਈ ਵਿਦੇਸ਼ ਗਏ ਹੋ ਸੀ ਉਹ ਫਿਰ ਇਕੱਲੇ ਵਾਪਸ ਆਏ ਆ ਤੇ ਅਸੀਂ ਅੱਜ ਪਰਿਵਾਰਕ ਤੌਰ ਤੇ ਇੱਕ ਮੀਟਿੰਗ ਕਰਕੇ ਆਏ ਆ ਪਾਰਕ ਮੀਟਿੰਗ ਦੇ ਵਿੱਚ ਕੁਝ ਨੀਚੇ ਲਿਖ ਸਾਹਿਬ ਮੈਂ ਤੇ ਸਰਕਾਰ ਤੋਂ ਮਾਰਤੈਂ ਚਾਹਤਾ ਐਡਵੋਕੇਟ ਜੀ ਨੂੰ ਬੈਠ ਕੇ ਉਸ ਨੂੰ ਨਾਮ ਸਾਰੀ ਗੱਲਾਂ ਨੀਚੇ ਲਿਖਾਉਣਾ ਹੈ ਸਰਕਾਰ ਨਾਲ ਗੱਲ ਕਰਕੇ ਉਹ ਗੱਲਬਾਤ ਕਰਕੇ ਦੇਖੋ ਅਸੀਂ ਕਈ ਵਾਰੀ ਇਸ ਗੱਲ ਤੇ ਵੀ ਲਾਚਾਰ ਹੋ ਜਾਂਦੇ ਆ ਭਈ ਗਰੂਨ ਸ਼ਾਇਦ ਸਾਡੇ ਲਈ ਕੋਈ ਜੇਸਟਰ ਆਦਾ ਨਵੇਂ ਕੜਾ ਬਣਿਆ ਕ੍ਰਮਿਕ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਖੋਵਾਨ ਸਿੰਘ ਸਿਆਲ ਕਾ ਵੱਲੋਂ ਇਹ ਪਟੀਸ਼ਨ ਹਾਈ ਕੋਰਟ ਤੇ ਜਿਹਦੇ ਵਿੱਚ ਅਸੀਂ ਕਿਹਾ ਸੀ ਕਿ 7 ਵਾਰੀ ਇੱਕ ਸਾਲ ਦੇ ਵਿੱਚ ਫਰੋਰ ਮਿਲਦੀ ਆ ਜਦ ਕਿ ਬੰਦੀ ਸਿੰਘ ਸਾਡੇ ਵਿਚਾਰੇ ਉਹਨਾਂ ਨੂੰ ਇੱਕ ਸਾਲ ਵੀ ਮਸਮੀ ਮਿਲਦੇ ਇੱਕ ਸਾਲ 'ਚ ਇੱਕ ਵਾਰੀ ਮਸਮੀ ਸੋ ਸਾਡੀ ਐਂਟਰਟੇਨ ਵੀ ਹੋ ਗਈ ਸੀ ਰੋਕ ਵੀ ਲੱਗੀ ਸੀ ਪਰ 2 ਦਿਨ ਤਿੰਨ ਪਹਿਲਾਂ ਹਾਈ ਕੋਰਟ ਨੇ ਇਹ ਫੈਸਲਾ ਕੀਤਾ ਕਿ ਜਿਹੜੀ ਅਸੌਖਤੀ ਸਮਰਾਥਿਆ ਉਹ ਇਹਦਾ ਫੈਸਲਾ ਲਵੇ ਤੋ ਜਿਹੜੀ ਸਮਰਾਥ ਜਿਹਨਾਂ ਫੈਸਲਾ ਲੈਣਾ ਉਹ ਤਾਂ ਸਾਨੂੰ ਪਹਿਲਾਂ ਹੀ ਪਤਾ ਵੀ ਕੀ ਲੈਣਾ ਉਹਦਾ ਹੋਣਾ ਈਕੀਆਂ ਦਿਨਾਂ ਦੀ ਹੱਦਾਂ ਥੱਕ ਦਿਨਾਂ ਬਾਅਦ ਜਾਣਗੇ ਈਕੀਆਂ ਦਿਨਾਂ ਤੋਂ ਬਾਅਦ ਮੋੜੇ ਦੇ ਦੇਣਗੇ ਸੋ ਮੈਂ ਸਮਝਦਾ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਚਾਹੀਦਾ ਪਰ ਇਹ ਜਿਹੜੇ ਆਪਣੇ ਰਾਮ ਰਹੀਮ ਲਈ ਇਹ ਕਾਨੂੰਨ ਦੇ ਵਿੱਚ ਵੀ ਤਰਮੀਮਾਂ ਹੋ ਗਏ ਆ ਜੇਨ ਮੈਨ ਜੇਨ ਮੈਨੂਅਲ ਦੇ ਵਿੱਚ ਵੀ ਹਰਿਆਣੇ ਦੀਆਂ ਤਮੀਮ ਜਿਹੜੀਆਂ ਪਰਮੀ ਮੈਂ ਇਹਨਾਂ ਨੇ ਕਰ ਦਿੱਤੀਆਂ ਤੋ ਇਹ ਕਰਕੇ ਅਸੀਂ ਤਾਂ ਹਰ ਵਾਰੀ ਜਦੋਂ ਵੀ ਉਹ ਆਉਂਦਾ ਤੇ ਹੁਣ ਕਿਉਂਕਿ ਹਰਿਆਣੇ ਦੇ ਵਿੱਚ ਚੋਣ ਆਉਣ ਵਾਲੀ ਆ ਤੇ ਸਰਕਾਰਾਂ ਨੇ ਇਸ ਗੱਲ ਨੂੰ ਆਪਣੇ ਉਹਨੂੰ ਦੱਸ ਦਏ ਸਾਡੇ ਪਰਿਵਾਰਕ ਮੁਲਾਕਾਤ ਵੀ ਮੈਂ ਬਾਰ-ਬਾਰ ਕੀਨਾ ਖਾਸ ਕੋਈ ਨਹੀਂ ਹੁੰਦਾ ਕਿ ਜਿਹੜੇ ਪਰਿਵਾਰਕ ਮੁਲਾਕਾਤ ਤੇ ਸਾਰਾ ਆਮ ਹੀ ਹੁੰਦਾ ਸਾਰਾ ਖਾ ਕੇਮੇਟੀ ਦੀਆਂ ਜਿਹੜੀਆਂ ਚੋਣਾਂ ਜਦੋਂ ਆਉਣਗੀਆਂ ਉਦੋਂ ਪਤਾ ਲੱਗ ਜਾਣਾ ਬਿਲਕੁਲ ਇਦਾਂ ਨੂੰ ਆਇਓ ਜੀ ਛੋਟੇ ਸ਼੍ਰਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਤੇ ਟਾਈਮ ਨਾ ਦੇਣ ਇਹ ਸੋਚਣ ਨੂੰ ਉਹ ਮਜਬੂਰ ਹੋਣਾ